ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ research foundation ਦੀ ਤਰਫੋਂ ਗੁਰਬਾਣੀ ਕੰਠ ਚੇਤਨਾ ਲਹਿਰ ਦੇ ਤਹਿਤ ਗੁਰਬਾਣੀ ਕੰਠ ਮੁਕਾਬਲਾ ਬੱਚਿਆਂ 'ਚ ਕਰਵਾਇਆ ਗਿਆ, ਜਿਨ੍ਹਾਂ ਦਾ ਅੱਜ ਫਾਈਨਲ ਰਿਜ਼ਲਟ ਦਿੱਲੀ ਹਾਟ ਜਨਕਪੁਰੀ ਵਿਖੇ ਨਿਕਾਲਿਆ ਜਾ ਰਿਹਾ ਹੈ, ਜਿਹਦੇ ਵਿੱਚ ਦਿੱਲੀ ਐਜੂਕੇਸ਼ਨ ਮਿਨਿਸਟਰ ਆਸ਼ੀਸ਼ ਸੂਦ ਜੀ ਤੇ ਸਰਨਾ ਜੀ ਪਧਾਰ ਰਹੇ ਹਨ। ਬੱਚਿਆਂ ਨੂੰ ਇਨਾਮ ਵਿੱਚ ਗੋਲਡ ਪਲੇਟਡ ਜਪਜੀ ਸਾਹਿਬ, ਗੁਟਕਾ ਸਾਹਿਬ, ਸਾਈਕਲ, ਆਈਪੈਡ, ਸਮਾਰਟ ਵਾਚਿਸ ਤੇ ਕਈ ਹੋਰ ਇਨਾਮ ਦਿੱਤੇ ਜਾਣਗੇ। ਇਸ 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 ਲਹਿਰ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਕਈ ਬੱਚਿਆਂ ਨੂੰ ਚਾ ਅੱਠ ਚਾਰ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚਿਆਂ ਨੂੰ ਕਿੰਨੀ ਕਿੰਨੀ ਬਾਣੀਆਂ ਯਾਦ ਸੀ, ਜੋ ਕਿ ਅਸੀਂ ਸੋਚ ਵੀ ਨਹੀਂ ਸਕਦੇ, ਤੇ ਬੱਚਿਆਂ ਨੂੰ ਕੰਠ ਯਾਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਥੋੜ੍ਹਾ ਜਿਹਾ ਹਾ ਜਿਹੜਾ ਲਾਈਵ ਨਜ਼ਾਰਾ ਤੁਹਾਨੂੰ ਅਸੀਂ ਅੱਖੋਂ ਦੇਖੀ ਦਿਖਾ ਰਹੇ ਹਾਂ। ਤੁਸੀਂ ਵੀ ਦੇਖੋ ਕਿ ਬੱਚੇ ਕਿੰਨੇ ਟੈਲੈਂਟਡ ਨੇ, ਜਿਨ੍ਹਾਂ ਨੂੰ ਬਾਣੀ ਨਾਲ ਪਿਆਰ ਹੈ, ਬਾਣੀ ਨਾਲ ਜੁੜੇ ਹੋਏ ਨੇ। ਕੁਛ ਸਹਿਜਧਾਰੀ ਵੀ ਹਨ, ਜਿਨ੍ਹਾਂ ਦੇ ਬੱਚਿਆਂ ਨੇ ਇਸ ਬਾਣੀ ਵਿੱਚ, ਇਸ ਪ੍ਰਤੀਯੋਗਤਾ ਵਿੱਚ ਹਿੱਸਾ ਲਿਆ ਤੇ ਬਾਣੀ ਜਿਹੜੀ ਹੈ ਯਾਦ ਕਰਕੇ ਸੁਣਾਈ ਸਾਨੂੰ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਦੇਖੋ ਤੇ ਤੁਸੀਂ ਅੱਗੇ ਇਹ ਉਪਰਾਲੇ ਹੋਰ ਵੀ ਗੁਰਦੁਆਰਿਆਂ ਦੀ ਤਰਫੋਂ, ਹੋਰ ਵੀ ਕਮੇਟੀਆਂ ਦੀ ਤਰਫੋਂ ਕੀਤੇ ਜਾਣ, ਤਾਂ ਕਿ ਬੱਚੇ ਵੱਧ ਚੜ੍ਹ ਕੇ ਇਸ ਨਾਲ ਜੁੜਨ ਤੇ ਬਾਣੀ ਯਾਦ ਕਰਨ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਬੱਚੇ ਨੇ ਸੰਗਤ ਜੀ ਇੱਕ ਮੋਬਾਈਲ ਜਿੱਤਿਆ, ਇੱਕ ਆਈਪੈਡ ਜਿੱਤਿਆ, ਇੱਕ ਸਪੀਕਰ ਜਿੱਤਿਆ, ਇੱਕ ਇਹਨੇ ਹੋਰ ਵੀ ਇਨਾਮ ਜਿੱਤਿਆ ਔਰ ਲੱਕੀ ਡਰਾਅ ਤੋਂ ਬੱਚੀ ਜ਼ਰੂਰ ਆਈ ਹੋਈ ਹੈ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਬੱਚੇ ਨੇ, ਹੁਣ ਮੈਂ ਸਾਰੇ ਬੱਚੇ ਨਹੀਂ ਬੁਲਾਵਾਂਗਾ। ਇਹ ਬੱਚੀ ਤਾਂ ਬੁਲਾਈ ਹੈ ਕਿ ਇਹਦੇ ਪਰਿਵਾਰ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਗੁਰਮੁਖੀ ਪੜ੍ਹਨੀ ਨਹੀਂ ਆਉਂਦੀ, ਔਰ ਤਾਂ ਵੀ ਇਸ ਬੱਚੀ ਨੂੰ ਇੰਨੀ ਬਾਣੀਆਂ ਕੰਠ ਹੈ। ਸੋ ਧੰਨਵਾਦ ਹੈ ਇਸ ਪਰਿਵਾਰ ਦਾ ਵੀ, ਬਹੁਤ ਪੈਸਾ ਜੀ, ਧੰਨਵਾਦ ਹੈ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਜੋ ਗੁਰਬਾਣੀ ਨਾਲ ਜੁੜੇ ਹਨ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਪਰਮਜੀਤ ਸਿੰਘ ਸਰਨਾ, ਜਿਨ੍ਹਾਂ ਦਾ ਸਾਡੇ ਮੰਤਰੀ ਅਸੀਸ ਸੂਦ ਜੀ, ਨਹੀਂ ਤੁਹਾਡਾ ਨਹੀਂ ਬੇਟੇ, ਇਸ਼ਮੀਤ ਇਸ਼ਟਮੀਤ ਕੌਰ ਕਿੱਥੇ ਇਹ ਆ ਗਈ? ਏਕਮਜੀਤ ਸਿੰਘ ਤੁਸੀਂ ਆ ਜਾਓ ਔਰ ਤੂੰ ਵੀ ਆ ਜਾ ਬੇਟੇ। ਮੈਂ ਬੇਨਤੀ ਕਰਾਂਗਾ ਪਲੀਜ਼,
ਮੈਂ ਬੇਨਤੀ ਕਰਾਂਗਾ ਕਿ ਸਰਨਾ ਸਾਹਿਬ ਔਰ ਆਸ਼ੀਸ਼ ਸੂਦ ਜੀ ਔਰ ਪਰਮਜੀਤ ਵੀਰ ਜੀ, ਸ਼ੰਟੀ ਵੀਰ ਜੀ ਵੀ ਨਾਲ ਆ ਕੇ ਸਾਡੇ ਦੁੱਗਲ ਸਾਹਿਬ ਹਰਮਨ ਪਿਆਰੇ ਇਸ ਇਲਾਕੇ ਦੇ ਸੇਵਾਦਾਰ, ਇਹ ਬੱਚੇ ਬੱਚਿਆਂ ਨੂੰ ਇਹ ਗੋਲਡ ਪਲੇਟਡ ਜਿਹੜਾ ਜਪਜੀ ਸਾਹਿਬ।
ਗੁਟਕਾ ਸਾਹਿਬ। ਸਤਿ ਸ੍ਰੀ ਅਕਾਲ। ਇਹ ਬੜਾ ਵੱਡਾ ਉਪਰਾਲਾ ਜਿਹੜਾ ਹੈ ਕੀਤਾ ਗਿਆ ਹੈ ਗੁਰਬਾਣੀ research foundation ਦੁਆਰਾ। ਗੁਰਬਾਣੀ research foundation ਦੁਆਰਾ ਜਿਹੜਾ ਇਹ ਗੁਰਬਾਣੀ ਕੰਠ ਮੁਕਾਬਲਾ ਗੁਰਬਾਣੀ ਕੰਠ ਚੇਤਨਾ ਲਹਿਰ ਦੇ ਨਾਂ ਹੇਠ ਹੋਇਆ ਹੈ, ਇਹ ਇੱਕ ਬੜਾ ਵੱਡਾ ਉਪਰਾਲਾ ਹੈ। ਅੱਜ ਜਿਹੜਾ ਇਹ ਬੱਚਿਆਂ ਨੇ ਇਹ ਠਾਠਾਂ ਮਾਰਦਾ ਇਕੱਠ, ਇਹ ਬੱਚਿਆਂ ਦੇ ਲਈ ਬਹੁਤ ਵੱਡਾ ਮੋਟੀਵੇਸ਼ਨ ਹੁੰਦਾ ਹੈ। ਮੈਂ ਸ਼ੁਰੂਆਤ ਦੇ ਵਿੱਚ ਹੀ ਪ੍ਰੋਗਰਾਮ ਵਿੱਚ ਕਿਹਾ ਸੀਗਾ ਕਿ ਇਹ ਬੱਚੇ ਧੰਨ ਧੰਨ ਯੋਗ ਨੇ ਔਰ ਇਹਨਾਂ ਦੇ ਮਾਪਿਓ ਵੀ ਧੰਨ ਧੰਨ ਯੋਗ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਬਾਣੀ ਨਾਲ, ਬਾਣੇ ਨਾਲ ਜੋੜਿਆ ਹੈ। ਔਰ ਨਾਲ ਹੀ ਗੁਰਬਾਣੀ ਰਿਸਰਚ ਦੇ ਫਾਊਂਡਰ ਸਾਡੇ ਪਰਮਜੀਤ ਵੀਰ ਜੀ ਔਰ ਉਹਨਾਂ ਦੀ ਟੀਮ, ਜਿਨ੍ਹਾਂ ਨੇ ਇਹ ਉਪਰਾਲਾ ਰੱਖਿਆ ਹੈ। ਮੈਂ ਆਸ਼ੀਸ਼ ਸੂਦ ਜੀ ਜਾਣ ਦੇ ਲਈ ਜਾ ਰਹੇ ਨੇ। ਜਿਵੇਂ ਵੀਰ ਜੀ ਨੇ ਦੱਸਿਆ, ਮੈਂ ਹੁਣ ਸਰਨਾ ਸਾਹਿਬ ਨੂੰ ਕਹਾਂਗਾ ਕਿ ਸਾਡੇ ਜਿਹੜੇ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਨੇ ਆਸ਼ੀਸ਼ ਸੂਦ ਜੀ, ਉਹਨਾਂ ਦਾ ਵੀ ਸਵਾਗਤ ਜਿਹੜਾ ਹੈ ਉਹ ਆਪ ਜੀ ਕਰੋ, ਕਿਉਂਕਿ ਮੈਨੂੰ ਯਾਦ ਆਉਂਦਾ ਹੈ ਕੱਲ ਪਰਸੋਂ ਵੀ ਅਸੀਂ ਇੱਕ ਪ੍ਰੋਗਰਾਮ ਗਏ ਸੀ, ਉਹ ਗੱਲ ਮਦਨ ਲਾਲ ਖੁਰਾਣਾ ਜੀ ਕਰਦੇ ਸੀ ਕਿ ਸਰਨਾ ਸਾਹਿਬ ਸਾਡੇ ਦਿੱਲੀ ਕੇ ਸਿੱਖੋਂ ਕੇ ਮੁੱਖ ਮੰਤਰੀ ਹੈ। ਮੈਂ ਖਟਾਣਾ ਜੀ ਦਾ ਬਹੁਤ ਬਹੁਤ ਜੀ ਆਇਆਂ ਆਖਦਾ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸਾਡੀ ਸ਼ੋਭਾ ਵਧਾਈ ਹੈ। ਸਰਦਾਰ ਦੁੱਗਲ ਸਾਹਿਬ, ਆਸ਼ੀਸ਼ ਸੂਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਹਾਡੇ ਤੋਂ ਸਾਨੂੰ ਬਹੁਤ ਉਮੀਦਾਂ ਨੇ ਸਿੱਖ ਕੌਮ ਨੂੰ ਕਿ ਤੁਹਾਡੇ ਕੋਲੋਂ ਅਸੀਂ ਹੋਰ ਬਹੁਤ ਸਾਰੇ ਕੰਮ ਕਰਾਣੇ ਨੇ। ਮੈਂ ਜਿੱਥੇ
thank you ਸਾਹਿਬ, ਬਹੁਤ ਮਿਹਰਬਾਨੀ ਆਪਕੀ।
ਇਮੋਸ਼ਨਲ ਇੰਬੈਲੈਂਸ ਤੋਂ ਆਪਣੀ ਐਂਗਜ਼ਾਇਟੀ ਨੂੰ ਕੰਟਰੋਲ ਕਰਨ ਦਾ ਰਸਤਾ ਮਿਲਦਾ ਹੈ। ਮੈਂ ਬੜਾ ਸਾਧੂਵਾਦ ਦਿੰਦਾ। ਦਿੱਲੀ ਸਰਕਾਰ ਵੀ ਆਪਣੇ ਸਾਇੰਸ ਆਫ ਲਿਵਿੰਗ ਕਰਿਕੂਲਮ 'ਚ ਇਸ ਤਰ੍ਹਾਂ ਦੇ ਸਿੱਧ ਪਾਠ ਔਰ ਜਿਹੜੇ ਗੁਟਕੇ ਆ, ਉਹਨਾਂ ਦਾ ਸਮਾਵੇਸ਼ ਕਰਨ ਦੀ ਕੋਸ਼ਿਸ਼
ਸਰ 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 ਪੰਜਾਬੀ ਅਕਾਦਮੀ ਦੀ ਪਿਛਲੀ ਸਰਕਾਰ ਟਾਈਮ ਬਹੁਤ ਮਾੜੀ ਹਾਲਤ ਹੋ ਗਈ ਹੈ, ਪੰਜਾਬੀ ਟੀਚਰਾਂ ਤੱਕ ਕਾਫੀ ਧੱਕੇ ਖਾ ਰਹੀਆਂ।
ਦਿੱਲੀ ਦੀ ਇੰਨੀ ਮਾੜੀ ਹਾਲਤ ਹੈ, ਤੁਸੀਂ ਖਾਲੀ ਅਕੈਡਮੀ ਦੀ ਕਰ ਰਹੇ ਹੋ ਗੱਲ।
ਨਹੀਂ, ਪੰਜਾਬੀ ਅਸੀਂ ਨਹੀਂ, ਤੁਸੀਂ ਤੁਸੀਂ ਐਜੂਕੇਸ਼ਨ ਮਿਨਿਸਟਰ ਹੋ, ਤੁਸੀਂ ਅਸੀਂ
ਗਿਆਰਾਂ ਸਾਲ ਗਿਆਰਾਂ ਸਾਲ ਦੀ ਮਾੜੀ ਹਾਲਤਾਂ ਨੂੰ ਹੌਲੀ ਹੌਲੀ ਠੀਕ ਕਰਾਂਗੇ।
ਪੰਜਾਬੀ ਅਕਾਦਮੀ ਬਾਰੇ ਤੁਸੀਂ ਦੱਸੋ। ਪੰਜਾਬੀ।